ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਿਸਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦਾ ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦਾ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਹਾਗੜਾ ਮਹੱਲਾ ਪੰਜਵਾਂ। ਛੰਤ। ਸੁਨਹੁ ਬੇਨੰਤੀਆ ਸੁਆਮੀ ਮੇਰੇ RAM। ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM। ਸੁਨਹੁ ਬੇਨੰਤੀਆ ਸੁਆਮੀ ਮੇਰੇ RAM। ਕੋਟ ਅਪਰਾਧ ਭਰੇ ਭੀ ਤੇਰੇ ਚੇਰੇ ਰਾਮ। ਦੁਖ ਹਰਨ ਕਿਰਪਾ ਕਰਨ ਮੋਹਨ, ਕਲ ਕਲੇਸਹਿ ਭੰਜਨਾ। ਸਰਨ ਤੇਰੀ ਰਖ ਲੇਹੁ ਮੇਰੀ, ਸਰਬ ਮੈ ਨਿਰੰਜਨਾ। ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰਹੂ ਤੇ ਨੇਰੇ। ਅਰਦਾਸ ਨਾਨਕ ਸੁਨ ਸੁਆਮੀ, ਰਖ ਲੇਹੁ ਘਰ ਕੇ ਚੇਰੇ। ਤੂੰ ਸਮਰੱਥ ਸਦਾ, ਹਮ ਦੀਨ ਭੇਖਾਰੀ RAM। ਮਾਇਆ ਮੋਹਿ ਮਗਨ, ਕੱਢ ਲੇਹੁ ਮੁਰਾਰੀ RAM। ਲੋਭ ਮੋਹ ਵਿਕਾਰ ਬਾਧਿਓ, ਅਨੇਕ ਦੁਖ ਕਮਾਵਨੇ। ਅਲਿਪਤ ਬੰਧਨ ਰਹਿਤ ਕਰਤਾ, ਕੀਆ ਆਪਣਾ ਪਾਵਨ। ਕਰ ਅਨੁਗ੍ਰਹ ਪਤਿਤ ਪਾਵਨ, ਬਹੁ ਜੋਨ ਭ੍ਰਮ ਤੇ ਹਾਰੀ। ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀਉ ਪ੍ਰਾਨ ਆਧਾਰੀ।
ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ RAM। ਪਾਲਹਿ ਅਕਿਰਤ ਘਨਾ, ਪੂਰਨ ਦ੍ਰਿਸ਼ਟ ਤੇਰੀ RAM। ਅਗਾਧ ਬੋਧ ਅਪਾਰ ਕਰਤੇ, ਮੋਹਿ ਨੀਚ ਕਛੂ ਨਾ ਜਾਣਾ। ਰਤਨ ਤਿਆਗ ਸੰਗ੍ਰਹਿਨ ਕੌਡੀ, ਪਸੂ ਨੀਚ ਇਆਨਾ। ਤਿਆਗ ਚਲਤੇ ਮਹਾ ਚੰਚਲ, ਦੋਖ ਕਰ ਕਰ ਜੋਰੀ। ਨਾਨਕ ਸਰਨ ਸਮਰੱਥ ਸੁਆਮੀ, ਪੈਜ ਰਖੋ ਮੋਰੀ। ਜਾ ਤੇ ਵਿਛੋੜਿਆ ਤਿਨ ਆਪ ਮਿਲਾਇਆ RAM। ਸਾਧੂ ਸੰਗ ਮੇ ਹਰ ਗੁਣ ਗਾਇਆ RAM। ਗੁਣ ਗਾਏ ਗੋਵਿੰਦ ਸਦਾ ਨੀਕੇ, ਕਲਿਆਣ ਮੈਂ ਪ੍ਰਗਟ ਭਏ। ਸੇਜਾ ਸੁਹਾਵੇ ਸੰਗ ਪ੍ਰਭ ਕੈ, ਆਪਣੇ ਪ੍ਰਭ ਕਰ ਲਏ। ਛੋਡ ਚਿੰਤ ਅਚਿੰਤ ਹੋਏ, ਬਹੁੜ ਦੁਖ ਨਾ ਪਾਇਆ।
ਨਾਨਕ ਦਰਸ਼ਨ ਪੇਖ ਜੀਵੇ, ਗੋਵਿੰਦ ਗੁਣ ਨਿਧ ਗਾਇਆ। ਛੋਡ ਚਿੰਤ ਅਚਿੰਤ ਹੋਏ, ਬਹੁੜ ਦੁਖ ਨਾ ਪਾਇਆ। ਨਾਨਕ ਦਰਸ਼ਨ ਪੇਖ ਜੀਵੇ, ਗੋਵਿੰਦ ਗੁਣ ਨਿਧ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਹਾਗੜਾ ਮਹੱਲਾ ਪੰਜਵਾਂ ਛੰਤ। ਸੁਨਹੁ ਬੇਨੰਤੀਆ ਸੁਆਮੀ ਮੇਰੇ RAM, ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM।